ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਮਿੱਤਰ ਪਿਆਰੇ? ਹਾਂਜੀ, ਅੱਜ ਮੈਂ ਆ ਰਿਹਾ ਹਾਂ ਸਿਓੜੇ ਸਿੱਧਸਰ ਤੇ ਮੱਥਾ ਟੇਕਣ ਆ ਰਿਹਾ ਹਾਂ। ਉੱਥੇ ਮੇਲਾ ਹੁੰਦਾ ਏ, ਮਿੱਟੀ ਨਿਕਲਦੀ ਹੁੰਦੀ ਆ। ਸਾਡੇ ਜੋ ਵੀ ਗਿੱਲ ਗੋਤ ਵਾਲੇ ਨੇ ਸਭ ਨੂੰ ਪਤਾ ਏ। ਤੁਹਾਨੂੰ ਮਿਲਦੇ ਆ, ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਅੱਜ ਆਦੀ ਫੈਮਿਲੀ ਨਾਲ ਮਿਲੂੰਗਾ ਜਾ ਕੇ। ਤੇ ਇੱਕ ਗੱਲ ਹੋਰ, ਤੁਸੀਂ ਸਾਰੇ ਹੋ ਮੇਰੀ ਫੈਮਿਲੀ ਹੋ ਜਿੰਨੇ ਵੀ ਗੋਤ ਹੈਗੇ ਨੇ, ਪਰ ਵੈਸੇ ਗੱਲ ਕਰਦੇ ਆ। ਤੇ ਇੱਕ ਗੱਲ ਹੋਰ, ਤੇ ਅੱਜ ਵਾਲਾ ਬਲੌਗ ਜ਼ਰੂਰ ਦੇਖਣ ਬਾਹਰ ਵਾਲੇ ਐਨ ਆਰ ਆਈ ਜਿਹੜੇ ਉਧਰੋਂ ਹੈਗੇ ਨੇ, ਗਿੱਲ ਗੋਤ ਵਾਲੇ ਨੇ ਖਾਸ ਕਰਕੇ। ਤੁਹਾਨੂੰ ਮੇਲੇ ਦੇ ਦਿਖਾਵਾਂਗੇ, ਉੱਥੋਂ ਵਿੱਚ ਵਿੱਚ ਸ਼ਾਟ ਲਵਾਂਗੇ ਮਾੜੇ ਮੋਟੇ। ਬਾਕੀ ਤੁਹਾਨੂੰ ਲਵ you, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਸਿਉੜੇ ਨੂੰ। ਨੋ ਟਿੰਮੀ ਨੋ, ਨਾ ਕਰ ਐਵੇਂ, ਨੋ ਬੇਟਾ। ਹਾਂਜੀ ਦੋਸਤੋ, ਪੰਪ ਤੇ ਡੀਜ਼ਲ ਪਵਾ ਰਹੇ ਹਾਂ, ਬਸ ਆ ਰਹੇ ਹਾਂ ਮੈਂ ਸਿਉੜੇ ਤੇ ਸਿੱਧਸਰ। ਮਿਲਦੇ ਹਾਂ ਤੁਹਾਨੂੰ ਆ ਕੇ, ਫਿਰ ਮੇਲਾ ਦਿਖਾਉਣੇ ਆ ਤੇ ਉੱਥੋਂ ਵਾਪਸੀ ਤੇ ਤੁਹਾਨੂੰ ਬਲੋਲਪੁਰ ਵਾਲਾ ਵੀ ਮੇਲਾ ਦਿਖਾਵਾਂਗੇ ਕੁਸ਼ਤੀਆਂ। ਇਹ ਡੀਜ਼ਲ ਪਵਾ ਲਿਆ, ਹੁਣ ਚੱਲਦੇ ਹਾਂ। ਤੇ ਹੁਣ ਚੱਲਦੇ ਹਾਂ ਆਪਾਂ ਸਿਉੜੇ ਨੂੰ ਤੇ ਸਿੱਧਸਰ ਵੀ ਜਾਵਾਂਗੇ, ਮੇਲਾ ਦਿਖਾਉਣੇ ਆ ਤੁਹਾਨੂੰ। ਫਿਰ ਵਾਪਸੀ ਤੇ ਬਲੋਲਪੁਰ ਕੁਸ਼ਤੀਆਂ ਹੁੰਦੀਆਂ ਨੇ ਸਿੰਘਾਂ, ਉੱਥੇ ਆਪਾਂ ਜਾਈਦਾ ਹੁੰਦਾ ਏ। ਫੋਨ ਆਇਆ ਸੀ ਉਹਨਾਂ ਦਾ, ਕਹਿੰਦੇ ਜ਼ਰੂਰ ਆ ਕੇ ਜਾਇਓ ਜੀ ਜਦ ਵੀ ਟਾਈਮ ਹੋਇਆ। ਹਾਂਜੀ ਦੋਸਤੋ, ਮੈਂ ਜਾ ਰਿਹਾ ਸੀ ਸਿਉੜੇ ਨੂੰ, ਆ ਭਤੀਜ ਮਿਲ ਗਿਆ। ਠੀਕ ਆ ਭਤੀਜ?
ਠੀਕ ਹੈ ਜੀ।
ਲਵ ਜੂ ਆ ਤੈਨੂੰ ਯਾਰ।
ਠੀਕ।
ਹਾਂ, ਫਿਰ ਮਿਲਦੇ ਆ, ਹੁਣ ਮੈਨੂੰ ਕਾਹਲੀ ਆ ਥੋੜੀ ਜਿਹੀ ਪੁੱਤ।
ਠੀਕ ਹੈ ਜੀ।
Okay okay. ਹਾਂਜੀ ਦੋਸਤੋ, ਜਾ ਰਿਹਾ ਹੈਗਾ ਜੀ ਸਿਉੜੇ ਨੂੰ। ਹਾਂਜੀ, ਪੁਰਾਣੇ ਪਿੰਡ ਆ ਗਿਆ ਜੀ ਮੈਂ ਸਿਉੜੇ। ਇੱਥੇ ਮੱਥਾ ਟੇਕ ਕੇ ਸਿੰਘ ਸ਼ਹੀਦਾਂ ਦੇ ਤੇ ਬਾਬੇ ਕਾਲੂ ਦੇ ਮੱਥਾ ਟੇਕ ਕੇ ਫੇਰ ਚੱਲਾਂਗੇ ਸਿੱਧਸਰ। ਤੇ ਸਿਉੜੇ ਆ ਗਿਆ ਜੀ ਮੈਂ, ਇੱਥੇ ਮੱਥਾ ਟੇਕ ਕੇ ਫਿਰ ਚੱਲਦੇ ਆਂ, ਫਿਰ ਮਿਲਦੇ ਆਂ ਭਤੀਜਿਆਂ ਨੂੰ ਸਿੱਧਸਰ ਸਾਹਿਬ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਇੱਥੇ, ਹੁਣ ਚੱਲਦੇ ਆਂ ਆਪਾਂ ਖੇਤਾਂ 'ਚ ਬਾਬਾ ਕਾਲੂ ਜੀ ਦੇ ਸਥਾਨ ਤੇ, ਉੱਥੇ ਮੱਥਾ ਟੇਕ ਕੇ ਫਿਰ ਜਾਂਦੇ ਆਂ ਸਿੱਧ ਸਰ ਸਾਹਿਬ। ਮੱਥਾ ਟੇਕਣ ਜਾ ਰਹੇ ਹਾਂ ਖੇਤਾਂ 'ਚ ਹੁਣ ਬਾਬਾ ਕਾਲੂ ਜੀ ਦੇ ਸਿਉੜੇ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ ਤੇ ਹੁਣ ਚੱਲਦੇ ਹਾਂ ਜੀ। ਹੋਰ ਦੱਸੋ, ਹੋਰ ਦੱਸੋ ਜੀ, ਠੀਕ ਹੋ ਸਾਰੇ? ਤੇ ਆ ਬਾਬਾ ਕਾਲੂ ਜੀ ਦੀ ਜਗ੍ਹਾ ਹੈ ਬਣੀ ਵੀ ਆ ਖੇਤਾਂ 'ਚ, ਇੱਥੇ ਮੱਥਾ ਟੇਕਣ ਆਇਆ ਤੀ ਜੀ। ਪੁਰਾਣਾ ਪਿੰਡ ਤੀ ਜੀ ਆਪਣਾ ਆਹ ਸਿਉੜਾ। ਤੇ ਆਹ ਦੇਖੋ, ਤੇ ਹੁਣ ਚੱਲਦੇ ਹਾਂ ਆਪਾਂ ਗਾਹਾਂ ਸਿੱਧ ਸਰ ਸਾਹਿਬ। ਹਾਂਜੀ, ਆ ਗਏ ਆਪਾਂ। ਆ ਹੁਣ ਗੱਡੀ ਇੱਥੇ ਖੜਾਤੀ ਅਸੀਂ ਪਿੱਛੇ। ਕਿਹੜੀ ਮੰਡੀ ਵੱਜਦੀ ਆ?
ਸਿਓੜੇ ਦਾਣਾ ਮੰਡੀ।
ਦਾਣਾ ਮੰਡੀ।
ਸਿਉੜੇ ਦੀ।
ਹਾਂਜੀ।
ਠੀਕ ਆ, ਸਿਉੜੇ ਵਾਲੀ ਦਾਣਾ ਮੰਡੀ ਆ, ਇੱਥੇ ਉਹ ਖੜਾਤੀ ਆ। ਭਤੀਜ ਆ ਗਏ ਆਪਣੇ, ਹੁਣ ਇਹਨਾਂ ਨਾਲ ਜਾਨਾ ਗਾਹਾਂ ਮੈਂ। ਸਿਉੜੇ ਤੋਂ ਹੈਗੇ ਨੇ ਭਤੀਜ। ਕਿਹੜੀ ਕਲਾਸ ਚ ਪੜ੍ਹਦੇ ਹੋ ਪੁੱਤ?
ਪਲੱਸ ਵਨ ਚ।
ਗਿਆਰਵੀਂ।
ਹੈ?
ਪਲੱਸ ਵਨ।
ਗਿਆਰਵੀਂ ਪਲੱਸ ਵਨ।
ਠੀਕ ਆ ਠੀਕ ਆ ਠੀਕ ਆ। ਹੋ ਘਰੇ ਠੀਕ ਨੇ?
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਆ ਠੀਕ ਆ, ਵਧੀਆ ਚਾਹੀਦਾ।
ਸਾਰੇ ਵਧੀਆ।
ਹਾਂ।
ਆ ਭਤੀਜਿਆਂ ਨਾਲ ਜਾਊਂਗਾ ਹੁਣ ਮੋਟਰਸਾਈਕਲ ਤੇ। ਆ ਗੱਡੀ ਖੜਾਤੀ ਆ। ਹਾਂ ਜੀ, ਆ ਮੋਟਰਸਾਈਕਲ ਤੇ ਜਾ ਰਹੇ ਆ ਮੱਥਾ ਟੇਕਣ, ਭਤੀਜੇ ਨੇ ਆ। ਹੋ ਠੀਕ ਹੋ ਮੁੰਡਿਓ?
ਹਾਂਜੀ
ਵਧੀਆ ਵਧੀਆ।
ਠੀਕ ਆ ਠੀਕ ਆ, ਵਧੀਆ ਚਾਹੀਦਾ।
ਆ ਦੇਖੋ ਕਿੰਨਾ ਜਾਮ ਲੱਗਿਆ ਪਿਆ ਹੈਗਾ ਸਿੱਧਸਰ ਸਾਹਿਬ। ਤੇ ਆ ਆਪਣੇ ਭਤੀਜ ਨੇ ਵਿਚਾਰੇ, ਸਿਉੜੇ ਤੋਂ ਨੇ ਮੁੰਡੇ, ਪਿੱਛੇ ਗੱਡੀ ਖੜਾਇਆ ਜੀ ਆਪਾਂ। ਹਾਂਜੀ, ਆ ਗਏ ਸਿੱਧਸਰ ਸਾਹਿਬ, ਆ ਭਤੀਜ ਨੇ ਆਪਣੇ। ਹਾਂਜੀ, ਮੱਥਾ ਟੇਕਣ ਆਏ ਵੀ ਆ ਸਿੱਧਸਰ। ਆਹ ਦੇਖੋ ਇਕੱਠ ਤੇ ਬਹੁਤ ਜ਼ਿਆਦਾ ਭਤੀਜ ਮਿਲੇ ਹੈਗੇ ਨੇ। ਹਾਂਜੀ, ਮੱਥਾ ਟੇਕ ਲਿਆ ਆਪਾਂ ਭਤੀਜਾਂ ਨਾਲ। ਹਾਂਜੀ, ਲੰਗਰ ਛਕ ਲਿਆ, ਭਤੀਜ ਬੈਠੇ ਨੇ ਆਪਣੇ ਤੇ ਆ ਵੀ ਭਤੀਜ ਬੈਠਾ। ਹਾਂਜੀ ਮਿੱਤਰ ਪਿਆਰਿਓ, ਆ ਤੁਹਾਨੂੰ ਮੇਲਾ ਦਿਖਾ ਰਹੇ ਆ ਘੁਮਾ ਕੇ ਮੋਟਰਸਾਈਕਲ ਦੇ ਉੱਪਰ ਨੂੰ। ਕੋਈ ਨਾ ਕੋਈ ਨਾ ਕੋਈ ਤੇ ਆ ਭਤੀਜ ਆ ਗਏ ਜੀ, ਮੋਟਰਸਾਈਕਲ ਤੇ ਹੈਗੇ ਆ। ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਖੜੇ ਨੇ ਸਾਰੇ ਮਗਰ ਵਿਚਾਰੇ। ਹਾਂਜੀ, ਇੱਥੇ ਆ ਮੇਲੇ 'ਚ ਗੇੜਾ ਕੱਢ ਰਹੇ ਹਾਂ, ਆ ਭਤੀਜ ਆ ਰਹੇ ਨੇ ਮਗਰ ਵਿਚਾਰੇ, ਸਵੇਰ ਦੇ ਮੇਰੇ ਨਾਲੇ ਫਿਰ ਰਹੇ ਹੈਗੇ ਨੇ ਇੱਥੇ। ਆ ਆਹ ਦੇਖ ਲਓ ਭਾਈ ਸਿੱਧਸਰ ਦਾ ਮੇਲਾ। ਹੋਰ ਦੱਸੋ ਮੁੰਡਿਓ, ਠੀਕ ਹੋ ਤੁਸੀਂ?
ਵਧੀਆ ਜੀ ਵਧੀਆ, ਇੱਕ ਨੰਬਰ ਹੀ।
ਓਕੇ ਰਿਪੋਰਟ ਬਸ ਠੀਕ ਹੈ, ਇੱਕ ਨੰਬਰੇ ਚਾਹੀਦੀ। ਹਾਂਜੀ, ਮੇਲਾ ਬਹੁਤ ਵਧੀਆ ਸੀਗਾ, ਮੱਥਾ ਟੇਕਿਆ, ਹੁਣ ਮੈਂ ਜਾ ਰਿਹਾ ਪਿੰਡ ਨੂੰ, ਭਤੀਜ ਗੱਡੀ ਕੋਲ ਛੱਡਣ। ਹਾਂਜੀ ਦੋਸਤੋ, ਜਾ ਰਹੇ ਹਾਂ ਹੁਣ ਗੱਡੀ ਵੱਲ ਨੂੰ। ਹਾਂਜੀ ਮਿੱਤਰ ਪਿਆਰੇ, ਹੁਣ ਉੱਧਰ ਮੱਥਾ ਟੇਕਣ ਆਏ ਆ। ਕਿਹੜਾ ਇਹ ਆਪਣਾ ਗੁਰਦੁਆਰਾ ਸਾਹਿਬ ਆ?
ਸੀਸਗੰਜ ਸਾਹਿਬ ਆ ਜੀ, ਸਿਉੜਾ। ਹਾਂ, ਸਿਰਸਰ ਸਾਹਿਬ ਬੜਾ ਇੱਧਰ ਆ ਜੀ, ਉੱਧਰ ਛੋਟਾ ਜੀ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਹੂੰ ਠੀਕ ਆ। ਹੋਰ ਠੀਕ ਹੋ?
ਹਾਂਜੀ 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 ਹਾਂ, ਠੀਕ ਠਾਕ ਜੀ, ਵਧੀਆ ਜੀ।
ਓਕੇ ਰਿਪੋਰਟ ਆ? ਠੀਕ ਆ, ਠੀਕ ਆ। ਪਿੰਡ ਤੇਰਾ ਸਿਉੜਾ ਹੀ ਹੋਊ?
ਸਿਉੜਾ ਜੀ ਪਿੰਡ।
ਠੀਕ ਆ। ਤੇਰਾ?
ਮੇਰਾ ਵੀ ਛਿਓੜੇ ਜੀ।
ਹਾਂ, ਕਿਹੜੀ ਕਲਾਸ ਆ?
ਛਿਓੜੇ ਜੀ। ਸੱਤਵੀਂ ਚ ਪੜ੍ਹਦੇ।
ਠੀਕ ਆ, ਠੀਕ ਆ ਪੁੱਤ। ਹਾਂਜੀ, ਹੁਣ ਮੈਂ ਜਾਣ ਲੱਗਿਆ ਪਿੰਡ ਨੂੰ। ਆ ਵੀਰਾ ਆ ਗਿਆ। ਕਿਹੜਾ ਪਿੰਡ ਆ ਵੀਰਾ?
ਨਾਗਰਾ ਜੀ, ਨਾਗਰਾ।
ਨਾਗਰਾ, ਨਾਗਰਾ ਸਮਰਾਲੇ ਕੋਲ।
ਹਾਂਜੀ, ਸਮਰਾਲੇ ਕੋਲ।
ਠੀਕ ਆ, ਠੀਕ ਆ। ਹੋਰ ਘਰ ਪਰਿਵਾਰ?
ਐਨ ਵਧੀਆ ਜੀ, ਵਧੀਆ, ਕਿਰਪਾ ਮਾਲਕ ਦੀ ਆ।
ਠੀਕ ਆ, ਠੀਕ ਆ। ਨਾ ਕਿਰਪਾ ਹੀ ਚਾਹੀਦੀ ਆ। ਚਲੋ ਠੀਕ ਆ, ਚਲੋ। ਤੇ ਮੇਲਾ ਬਹੁਤ ਵਧੀਆ ਸੀ ਜੀ। ਆ ਭਤੀਜ ਹੁਣ ਵਿਚਾਰੇ ਛੱਡਣ ਆਏ ਨਹੀਂ, ਅਸੀਂ ਉਰੇ ਦਾਣਾ ਮੰਡੀ 'ਚ ਗੱਡੀ ਲਾ ਕੇ ਦੀ। ਉਹ ਠੀਕ ਹੋ ਮੁੰਡਿਓ?
ਵਧੀਆ ਵਧੀਆ।
ਚੱਲ ਠੀਕ ਆ, ਮਿਲਦੇ ਆ ਫਿਰ ਜਿੱਦਣ ਹੁਣ ਆਏ ਆਪਾਂ।
ਠੀਕ ਹੈ, ਠੀਕ ਹੈ, ਫਿਰ ਮਿਲਦੇ ਹਾਂ।
ਓਕੇ, ਹੌਲੀ ਜਾਇਓ ਹੁਣ।
ਠੀਕ ਹੈ ਜੀ।
ਠੀਕ ਆ, ਠੀਕ ਆ।
ਪਿੰਡ ਆ ਜੀ ਮੇਰਾ।
ਹਾਂ ਜੀ, ਆ ਭਤੀਜ ਮਿਲਿਆ ਆਪਣਾ ਘਮੋੜ ਤੋਂ। ਕਿਆ ਹਾਲ ਆ? ਠੀਕ ਆ?
ਵਧੀਆ ਜੀ।
ਕਿਹੜੀ ਕਲਾਸ ਆ?
ਸੱਤਵੀਂ ਆ ਜੀ।
ਠੀਕ ਆ, ਠੀਕ ਆ। ਚੱਲ ਠੀਕ ਆ ਪੁੱਤ, ਮਿਲਦੇ ਆ। ਹਾਂਜੀ ਦੋਸਤੋ, ਪਿੰਡ ਨੂੰ ਜਾ ਰਿਹਾ ਸੀ ਸਿਉੜੇ ਤੋਂ, ਮੈਂ ਕਿਹਾ ਚੱਲ ਦਿਖਾ ਦਈਏ ਨਹਿਰ ਕੋਲ ਮਾੜੀ ਜੀ, ਮੈਂ ਕਿਹਾ ਵੀਡੀਓ ਬਣਾ ਲਈਏ। ਬਹੁਤ ਜ਼ਿਆਦਾ ਦੋਸਤ ਮਿੱਤਰ ਭਤੀਜ ਵੀ ਮਿਲੇ ਤੇ ਮੇਰੇ ਗੋਦ ਦੇ ਸਾਡੇ ਭਰਾ ਵੀ ਮਿਲੇ ਬਹੁਤ ਯਾਰ, ਠੀਕ ਆ ਨਾ। ਕੋਈ ਨਾ ਇੱਥੇ ਰੌਲਾ ਹੈਗਾ ਐਸ ਜੀ ਪੀ ਸੀ ਨਾਲ ਇਹਨਾਂ ਦਾ, ਉਹ ਆਪਾਂ ਵੀਡੀਓ ਵੀ ਪਾਈ ਤੀ ਬੋਲ ਕੇ, ਮੈਂ ਕਿਹਾ ਜੀ ਦੱਸ ਦਿਓ ਕੀ ਮੈਟਰ ਹੈਗਾ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਤੇ ਹਾਈ ਕੋਰਟ ਨੂੰ ਵੀ ਕਿ ਇਹਦੇ ਵਿੱਚ ਰੋਕ ਲਾਈ ਜਾਵੇ, ਸਟੇ ਦਿੱਤੀ ਜਾਵੇ ਇਹਨਾਂ ਨੂੰ ਪਿੰਡ ਵਾਲਿਆਂ ਨੂੰ, ਕਿਉਂਕਿ ਇਹਨਾਂ ਦੀਆਂ ਜੋ ਵੀ ਗਿੱਲ ਫੈਮਿਲੀ ਆ, ਗਿੱਲ ਗੋਤ ਆ, ਸਾਰਿਆਂ ਦੀਆਂ ਉੱਥੇ ਭਾਵਨਾਵਾਂ ਪੁਰਾਤਨ ਬਹੁਤ ਪੁਰਾਣੀਆਂ ਭਾਵਨਾਵਾਂ ਜੁੜੀਆਂ ਵੀਆਂ ਹੈਗੀਆਂ ਨੇ। ਬਾਕੀ ਭਾਈ ਤੁਹਾਨੂੰ ਲੱਭ ਜੂਗਾ ਸਾਰਿਆਂ ਨੂੰ। ਚੱਲਦੇ ਆ ਹੁਣ ਪਿੰਡ ਨੂੰ। ਹਾਂਜੀ, ਪਿੰਡ ਨੂੰ ਜਾ ਰਿਹਾ ਸੀ ਜੀ, ਪੈਲ ਖੜਾ ਇਸ ਵਕਤ ਮੈਂ। ਆਹ ਆਪਣਾ ਭਤੀਜ ਆ ਗਿਆ। ਕਿਹੜਾ ਪਿੰਡ ਆ ਭਤੀਜ?
ਛੋਟੀ ਕਢਾਣੀ ਜੀ।
ਛੋਟੀ, ਠੀਕ ਆ। ਕਿਹੜੀ ਕਲਾਸ ਆ?
ਗਿਆਰਵੀਂ ਜੀ।
ਠੀਕ ਆ, ਠੀਕ ਆ।
ਧੁੱਪ 'ਚ ਕਾਹਨੂੰ ਆਉਣਾ ਸੀ ਸਿਆਪੇ ਤੂੰ?
ਨਾ ਮੈਂ ਕਿਹਾ ਚਾਚੇ ਨੂੰ ਮਿਲ ਕੇ ਚੱਲਦੇ ਆ, ਸਟੋਰੀ ਇੱਧਰ ਨੂੰ ਵੀ ਆਉਣਾ ਸੀ, ਮੈਂ ਕਿਹਾ ਚਾਚੇ ਨੂੰ ਮਿਲ ਲੈਨੇ ਹੁਣ।
ਫੇਰ ਆ ਜਾਣਾ ਦੀ ਮੈਂ। ਨਾ ਨਾ ਕੋਈ ਨਾ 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਵ ਜੂ ਆ ਯਾਰ ਤੈਨੂੰ। ਹੋਰ ਦੱਸ ਗੱਲਬਾਤ, ਓਕੇ ਆ? ਹਾਂਜੀ, ਹੁਣ ਆਪਾਂ ਪਹੁੰਚਣ ਵਾਲੇ ਆ ਜੀ ਸਾਬੇ ਮੈਕਡੋਨਲਡ। ਇੱਥੇ ਕੌਫੀ ਕੂਫੀ ਪੀਨੇ ਆ, ਫਿਰ ਚੱਲਦੇ ਆ ਪਿੰਡ ਨੂੰ। ਆ ਪੰਪ ਤੇ ਵੀ ਆਪਣਾ ਭਤੀਜ ਲੱਗਿਆ ਪਿਆ ਏ, ਹਵਾ ਪਵਾ ਰਹੇ ਆ ਗੱਡੀ ਦੇ ਟਾਇਰਾਂ 'ਚ। ਆ ਗਏ ਆਪਾਂ ਹੁਣ, ਸਿੰਮੀ ਉਹਨਾਂ ਦਾ ਸ਼ਾਮ ਵਾਲਾ ਲੈ ਕੇ ਸਮਾਨਾ ਜਾ, ਚੱਲਾਂਗੇ ਫਿਰ ਪਿੰਡ ਨੂੰ। ਅੱਜ ਨਜ਼ਾਰਾ ਲਿਆਤਾ ਯਾਰ ਸਿਓੜੇ, ਜਿੰਨੇ ਵੀ ਸਾਡੇ ਭੈਣ ਭਾਈ ਆਏ ਵੇ ਸੀਗੇ, ਅੱਜ ਨਜ਼ਾਰਾ ਲਿਆਤਾ ਤੁਸੀਂ, ਤੁਹਾਡਾ ਸਾਰਿਆਂ ਦਾ ਧੰਨਵਾਦ ਮੇਰੇ ਵੱਲੋਂ। ਹੋਰ ਦੱਸੋ ਗੱਲਬਾਤ, ਠੀਕ ਹੋ ਚੋਬਰੋ? ਤੇ ਹਾਂਜੀ ਮਿੱਤਰ ਪਿਆਰਿਓ, ਕਿਵੇਂ ਹੋ, ਠੀਕ ਹੋ? ਚੱਲਦੇ ਆ ਹੁਣ ਆਪਾਂ ਪਿੰਡ ਨੂੰ ਯਾਰ। ਤੇ ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਆ ਲੈ ਲਿਆ ਸ਼ਾਮ ਵਾਲਾ ਸਮਾਨਾ, ਚੱਲਦੇ ਆ ਹੁਣ। ਲੋਕ ਦੇਖਦੇ ਹੋ ਬਹੁਤ ਕਸੂਤਾ ਜਾਣੇ ਤੁਹਾਡੇ ਚਾਚੇ ਨੂੰ, ਪਤਾ ਨਹੀਂ ਕੀ ਚੱਕਰ ਆ। ਆਜੋ ਭਾਈ ਗੱਲ ਕਰ ਲਓ ਜੇ ਕੋਈ ਤਕਲੀਫ ਆ ਕੋਈ। ਤੇ ਉੱਥੇ ਤਾਂ ਹੁਣ ਰਹਿਣੇ ਦਿੰਦੇ ਆ ਯਾਰ, ਜਿਹੜੀ ਸਿੰਝ ਸੁੰਝ ਜੀ ਆ। ਹੁਣ ਆਪਾਂ ਪਿੰਡੇ ਚੱਲਦੇ ਆ, ਘਰੇ ਜਾ ਕੇ ਚਾਹ ਚੂ ਬਣਵਾ ਕੇ ਪੀਂਦੇ ਆ। ਤੇ ਜਿਹੜਾ ਅੱਜ ਬਲੌਗ ਬਣਿਆ ਏ ਉਹ ਫਿਰ ਆਪਾਂ ਪਾ ਦਾਂਗੇ ਅੱਜ। ਤੇ ਬਹੁਤ ਪਿਆਰ ਦਿੱਤਾ ਯਾਰ ਸਾਰਿਆਂ ਨੇ, ਜਿੱਥੇ ਵੀ ਅੱਜ ਮੈਂ ਜਾ ਕੇ ਆਇਆ ਹੈਗਾ ਏ, ਠੀਕ ਆ ਨਾ। ਤੇ ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਜਾ ਰਹੇ ਹਾਂ, ਭਤੀਜ ਆ ਗਏ ਆਪਣੇ ਬੁੱਲੇਬਾਸ ਤੋਂ। ਠੀਕ ਹੋ ਮੁੰਡਿਓ? ਹਾਂਜੀ ਹਾਂਜੀ।
ਹਾਂ ਜੀ ਹਾਂ, ਵਧੀਆ ਜੀ।
ਹਾਂ ਠੀਕ ਆ, ਮੁੰਡੇ ਮੱਥਾ ਟੇਕਣ ਜਾ ਰਹੇ ਨੇ ਗੁਰੂ ਘਰ ਫਤਿਹਗੜ੍ਹ ਸਾਹਿਬ, ਬਹੁਤ ਵਧੀਆ ਗੱਲ ਆ। ਚਲੋ ਠੀਕ ਆ ਮੁੰਡਿਓ, ਮਿਲਦੇ ਆ ਫਿਰ।
ਠੀਕ ਹੈ ਜੀ।
ਹਾਂਜੀ ਮਿੱਤਰ ਪਿਆਰਿਓ, ਇੱਥੇ ਨਾ ਪੰਜੋਲੀ ਜਵਾਕਾਂ ਨੇ ਰੋਕ ਲਿਆ ਸੀਗਾ ਆਪਾਂ ਨੂੰ। ਕਿਆ ਹਾਲ ਆ, ਠੀਕ ਠਾਕ ਆ? ਠੀਕ ਆ ਠੀਕ ਆ। ਤੇ ਉਹ ਵਿਚਾਰੇ ਜਵਾਕ, ਕੋਈ ਉਹਨਾਂ ਦੀ ਟੀਚਰ ਟੂਚਰ ਦਾ ਮੁੱਦਾ ਸੀਗਾ, ਉਹ ਥੋੜੇ ਜਿਹੇ ਨਰਵਸ ਸੀਗੇ ਜਵਾਕ। ਮੈਨੂੰ ਕਹਿੰਦੇ ਚਾਚੇ ਇੱਕ ਗੱਲ ਕਹਿਣੀ ਆ, ਵੀਡੀਓ ਪਾ। ਮੈਂ ਕਿਹਾ ਪੁੱਤ ਵੀਡੀਓ ਪਾ ਦਿੰਨੇ ਆ, ਤੁਸੀਂ ਬੋਲ ਪਿਓ। ਉਹ ਜਿਹੜਾ ਉਹਨਾਂ ਦਾ ਸਰ ਸੀਗਾ ਉਹ ਕਹਿੰਦਾ ਬਾਈ ਜੀ ਵੀਡੀਓ ਡਿਲੀਟ ਕਰ ਦਿਓ। ਮੈਂ ਕਰਤੀ ਡਿਲੀਟ। ਆਪਾਂ ਨੂੰ ਤਾਂ ਦੇਖ ਮੁੰਡੇ ਕੁੜੀਆਂ ਨੇ ਕਿਹਾ, ਭਤੀਜੀਆਂ ਨੇ, ਕਿ ਚਾਚਾ ਜੀ ਆ ਵੀਡੀਓ ਪਾ ਦਿਓ, ਅਸੀਂ ਸਾਡਾ ਇੱਥੇ ਰਹਿਣਾ ਚਾਹੀਦਾ ਹੈ। ਉਹਨੂੰ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ। ਨਹੀਂ ਬਾਈ ਜੀ ਮੇਰੀ ਤਾਂ ਪ੍ਰਮੋਸ਼ਨ ਹੋਈ ਆ। ਜੇ ਤੇਰੀ ਪ੍ਰਮੋਸ਼ਨ ਹੋਈ ਆ ਭਾਈ ਮੈਂ ਕੀ ਕਰਾਂ? ਮੈਨੂੰ ਤਾਂ ਜਵਾਕਾਂ ਨੇ ਕਿਹਾ ਏ ਤਾਂ ਮੈਂ ਉੱਤਰ ਕੇ ਆਇਆ ਏ, ਠੀਕ ਆ ਨਾ। ਜਿਵੇਂ ਜਵਾਕ ਕਹਿਣਗੇ ਉਵੇਂ ਉਹ ਕਰੂੰਗਾ ਮੈਂ। ਹੋਰ ਦੱਸ, ਕੋਈ ਗੱਲ ਨਹੀਂ, ਰਾਤ ਨੂੰ ਪਾਊਂ ਅੱਜ ਵੀਡੀਓ ਬਣਾਉਣੇ ਆ। ਹੋਰ ਠੀਕ ਹੋ? ਬਾਕੀ ਲਵ you ਸਾਰੇ। ਜਾ ਰਹੇ ਆ ਜੀ ਪਿੰਡ ਨੂੰ। ਹਾਂਜੀ ਦੋਸਤੋ, ਬਹੁਤ ਵਧੀਆ ਗਿਆ ਅੱਜ ਦਾ ਦਿਨ। ਜਿੰਨੇ ਵੀ ਅੱਜ ਮਿਲੇ ਸਾਰਿਆਂ ਦਾ ਧੰਨਵਾਦ। ਤੇ ਅੱਜ ਦੇ ਬਲੌਗ ਦਾ ਕਰਦੇ ਆ ਆਪਾਂ ਦਾ ਐਂਡ। ਤੇ ਇੱਕ ਮੈਂ ਗੱਲ ਫੇਰ ਕਹੂੰਗਾ ਕਿ ਜੇ ਆਪਣਾ ਬਲੌਗ ਹਾਈ ਕੋਰਟ ਤੱਕ ਜੇ ਪਹੁੰਚ ਜਵੇ, ਜੱਜ ਸਾਹਿਬਾਨਾਂ ਤੱਕ, ਕਿ ਜਿਹੜਾ ਸਿੱਧਸਰ ਜਗ੍ਹਾ ਦਾ ਕੋਈ ਹੈਗਾ ਐਸਜੀਪੀਸੀ ਵਾਲਿਆਂ ਦਾ ਕੋਈ ਚੱਕਰ। ਅਸੀਂ ਹਾਈ ਕੋਰਟ ਨੂੰ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਲੋਕਾਂ ਦੀ ਬਹੁਤ ਜ਼ਿਆਦਾ ਸਰਧਾ ਜੁੜੀ ਵੀ ਹੈਗੀ ਆ ਉੱਥੇ ਉਸ ਅਸਥਾਨ ਦੇ ਉੱਪਰ, ਕਿ ਇਹਨਾਂ ਨੂੰ ਆਲੇ ਦੁਆਲੇ ਪਿੰਡਾਂ ਦੇ ਲੋਕ ਜਿਹੜੇ ਉੱਥੇ ਪ੍ਰਬੰਧ ਦੇਖ ਰਹੇ ਨੇ, ਕਿ ਉਹਨਾਂ ਨੂੰ ਰਾਹਤ ਦਿੱਤੀ ਜਾਵੇ, ਉਹਨਾਂ ਨੂੰ ਅਧਿਕਾਰ ਦਿੱਤੇ ਜਾਣ ਸਾਰੇ। ਸਤਿ ਸ਼੍ਰੀ ਅਕਾਲ।